ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਇੱਕ ਵੀਡੀਓ ਕਲਿੱਪ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਹ ਵੀਡੀਓ ਹੈ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਨੇ ਪ੍ਰਹਿਲਾਦ ਪਟੇਲ, ਮੱਧ ਪ੍ਰਦੇਸ਼ ਦੇ ਮੰਤਰੀ ਨੇ, ਉਹਨਾਂ ਨੇ ਇੱਕ ਜਨਤਕ ਰੈਲੀ ਦੌਰਾਨ ਇੱਕ ਬਿਆਨ ਦਿੱਤਾ। ਸੋ ਬਿਆਨ ਕੀ ਦਿੱਤਾ? ਹੁਣ ਕੀ ਇਸ ਬਿਆਨ ਨੂੰ ਲੋਕ ਵਿਰੋਧੀ ਸਮਝਿਆ ਜਾਵੇ, ਆਪਣੀ ਪਾਰਟੀ ਦੇ ਵਿਰੋਧੀ ਸਮਝਿਆ ਜਾਵੇ, ਜਾਂ ਜਿਹੜੀਆਂ ਗਤੀਵਿਧੀਆਂ ਲੋਕਾਂ ਤੋਂ ਵੋਟਾਂ ਲੈਣ ਦੇ ਲਈ ਖਾਸ ਕਰਕੇ ਰਾਜਨੀਤਿਕ ਪਾਰਟੀਆਂ ਅੱਜ ਕੱਲ੍ਹ ਕਰ ਰਹੀਆਂ ਨੇ ਉਹਨਾਂ ਦੇ ਵਿਰੋਧੀ ਸਮਝਿਆ ਜਾਵੇ, ਜਾਂ ਫਿਰ ਇਸ ਬਿਆਨ ਨੂੰ ਇਸ ਸੰਦਰਭ 'ਚ ਲਿਆ ਜਾਵੇ ਕਿ ਵਾਕਈ ਜੋ ਪ੍ਰਹਿਲਾਦ ਪਟੇਲ ਕਹਿ ਰਹੇ ਨੇ ਉਹ ਸਹੀ ਹੈ। ਸੋ ਉਹਨਾਂ ਨੇ ਕਿਹਾ ਕੀ ਹੈ ਉਹਦੇ 'ਚ ਜਿੰਨਾ ਕੁ ਸਮਝ ਆਇਆ, ਇੱਕ ਤਾਂ ਉਹ ਇਹ ਗੱਲ ਕਹਿ ਰਹੇ ਨੇ ਕਿ ਜੋ ਮੁਫਤ ਦੀਆਂ ਰਿਉੜੀਆਂ ਪਾਰਟੀਆਂ ਤੋਂ ਮੰਗਦੇ ਆ ਤੇ ਪਾਰਟੀਆਂ ਲਾਲਚ ਦਿੰਦੀਆਂ, ਉਹ ਭਿਖਾਰੀਆਂ ਵਾਲੀ ਆਦਤ ਹੈ। ਕੀ ਹੁਣ ਇਹ ਗਲਤ ਹੈ ਕਿ ਪਾਰਟੀਆਂ ਨੂੰ ਮੁਫਤ ਦੀਆਂ ਚੀਜ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ? ਇਹ ਇੱਕ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਦਾ ਬਿਆਨ ਹੈ। ਇੱਕ ਇਹ ਹੋਇਆ। ਇੱਕ ਦੂਜਾ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਇਹ ਕਹੀ ਹੈ ਕਿ ਜਦੋਂ ਵੀ ਲੀਡ ਅਸੀਂ ਅਸੀਂ ਮਤਲਬ ਲੀਡਰ, ਨੇਤਾ, ਜਦੋਂ ਕੋਈ ਲੀਡਰ ਨੇਤਾ ਸਟੇਜ ਤੇ ਆਉਂਦਾ, ਆਮ ਲੋਕਾਂ ਵੱਲੋਂ ਹਾਰ ਪਾ ਕੇ ਉਹਨੂੰ ਇੱਕ ਟੋਕਰੀ ਕਾਗਜ਼ਾਂ ਦੀ ਫੜਾ ਦਿੱਤੀ ਜਾਂਦੀ ਹੈ। ਉਹ ਕਾਗਜ਼ ਕੀ ਹੈ? ਮੰਗ ਪੱਤਰ ਹੈ। ਆਮ ਲੋਕਾਂ ਦੀਆਂ ਮੰਗਾਂ ਹੋ ਸਕਦੀਆਂ, ਕਿਸੇ ਪਿੰਡ, ਸ਼ਹਿਰ, ਗਲੀ, ਮੁਹੱਲੇ ਨਾਲ ਸੰਬੰਧਿਤ ਕੋਈ ਵੀ ਵਿਕਾਸ ਕਾਰਜਾਂ ਦੀ ਮੰਗ ਹੋ ਸਕਦੀ ਹੈ ਜਾਂ ਕਿਸੇ ਦੀ ਕੋਈ ਨਿੱਜੀ ਮੰਗ ਵੀ ਸ਼ਾਮਲ ਹੋ ਸਕਦੀ ਹੈ। ਦਰਸ਼ਕੋ, ਇੱਕ ਕੇਂਦਰ ਦੀ ਉਹ ਵੱਡੀ ਪਾਰਟੀ ਜੋ ਅੱਜ ਪੂਰੇ ਦੇਸ਼ ਵਿੱਚ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ, ਭਾਰਤੀ ਜਨਤਾ ਪਾਰਟੀ, ਔਰ ਜਿਹਨੇ ਖੁਦ ਦਿੱਲੀ ਦੇ ਵਿੱਚ ਜਿੱਤਣ ਸਮੇਂ ਆਮ ਲੋਕਾਂ ਨਾਲ ਵੱਡੇ ਵਾਅਦੇ ਕੀਤੇ ਹੋਣ, ਤੇ ਉਹ ਪਾਰਟੀ ਦਾ ਮੰਤਰੀ ਇਹ ਗੱਲ ਕਹੇ ਤਾਂ ਸ਼ਾਇਦ ਹਜਮ ਨਹੀਂ ਹੋਏਗੀ। ਸੋ ਆਪਾਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਕਿ ਕੇਂਦਰੀ ਯੂਨੀਅਨ ਮੰਤਰੀ ਪ੍ਰਹਿਲਾਦ ਪਟੇਲ ਜੋ ਮੱਧ ਪ੍ਰਦੇਸ਼ ਨਾਲ ਸੰਬੰਧਿਤ ਨੇ, ਔਰ ਇੱਕ ਜਨਤਕ ਰੈਲੀ ਦੌਰਾਨ ਉਹਨਾਂ ਨੇ ਕੀ ਕਿਹਾ, ਉਸ ਤੇ ਆਪਾਂ ਪਹਿਲਾਂ ਨਜ਼ਰ ਮਾਰਦੇ ਹਾਂ। ਸੋ ਬਿਲਕੁਲ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਹੋ ਸਕਦਾ ਹੈ ਕੁਝ ਦਰਸ਼ਕਾਂ ਨੂੰ ਸਮਝ ਨਾ ਪਵੇ। ਜਦੋਂ ਇਸੇ ਇਹ ਸਿਰਫ ਮੇਰੇ ਖਿਆਲ ਅੱਧੇ ਕੁ ਮਿੰਟ ਦੀ ਉਹਨਾਂ ਦਾ ਬਿਆਨ ਹੈ। ਬਿਆਨ ਬਹੁਤ ਵੱਡਾ ਹੈ, ਉਹਨਾਂ ਨੇ ਪੂਰੀ ਰੈਲੀ ਜਿਹੜੀ ਕਵਰ ਕੀਤੀ ਹੈ, ਪਰ ਜਿਹੜਾ ਇਹ ਬਿਆਨ ਆ ਇਹ ਬੜਾ ਮਾਇਨੇ ਰੱਖਦਾ ਹੈ। ਕੀ ਇਹਨੂੰ ਪਾਰਟੀਆਂ ਦੇ ਵਿਰੋਧ 'ਚ ਕਿਹਾ ਜਾਵੇ, ਕੀ ਇਹਨੂੰ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਲਾਲਚ ਦੀਆਂ ਰਿਉੜੀਆਂ ਦੇ ਵਿਰੋਧ 'ਚ ਕਿਹਾ ਜਾਵੇ, ਜਾਂ ਵਾਕਈ ਜੋ ਇਹ ਕਹਿ ਰਹੇ ਨੇ ਉਹ ਹੋਣਾ ਚਾਹੀਦਾ? ਸੋ ਆਪਾਂ ਇੱਕ ਨਜ਼ਰ ਮਾਰਦੇ ਹਾਂ ਕਿ ਕੇਂਦਰੀ ਯੂਨੀਅਨ ਮੰਤਰੀ ਪ੍ਰਹਿਲਾਦ ਪਟੇਲ ਕੀ ਕਹਿੰਦੇ ਨੇ।
सरकार से भीख मांगने की आदत लोगों की पड़ गई है। नेता आते हैं तो कागज एक टुकड़ा दो कागज मिलते हैं उनको। मंच पर है माला पहनाएंगे और एक, एक पत्र पकड़ा देंगे। ये अच्छी आदत नहीं है। लेने की बजाय देने का मानस बनाइए। मैं दावे से कहता हूं, आप भी सुखी होंगे और एक संस्कारवान समाज को हम खड़ा करेंगे। ये भिखारियों की फौज इकट्ठा करना ये समाज को मजबूत करना नहीं है, ये समाज को कमजोर करना है। तो सरकार से भीख मांगने की आदत लोगों की पड़ गई है। नेता आते हैं तो कागज एक टुकड़ा दो कागज मिलते हैं उनको। मंच पर है माला पहनाएंगे और एक, एक पत्र पकड़ा देंगे। ये अच्छी आदत नहीं है। लेने की बजाय देने का मानस बनाइए। मैं दावे से कहता हूं, आप भी सुखी होंगे और एक संस्कारवान समाज को हम खड़ा करेंगे। ये भिखारियों की फौज इकट्ठा करना ये समाज को मजबूत करना नहीं है, ये समाज को कमजोर करना है। तो सरकार से भीख मांगने की आदत लोगों की पड़ गई है। नेता आते हैं तो कागज एक टुकड़ा दो कागज मिलते हैं उनको। मंच पर है माला पहनाएंगे और एक, एक पत्र पकड़ा देंगे। ये अच्छी आदत नहीं है। लेने की बजाय देने का मानस बनाइए। मैं दावे से कहता हूं, आप भी सुखी होंगे और एक संस्कारवान समाज को हम खड़ा करेंगे। ये भिखारियों की फौज इकट्ठा करना ये समाज को मजबूत करना नहीं है, ये समाज को कमजोर करना है।
ਦਰਸ਼ਕੋ, ਤੁਸੀਂ ਸੁਣਿਆ ਕਿ ਕੇਂਦਰੀ ਯੂਨੀਅਨ ਮੰਤਰੀ ਪ੍ਰਹਿਲਾਦ ਪਟੇਲ ਜੋ ਮੱਧ ਪ੍ਰਦੇਸ਼ ਨਾਲ ਸੰਬੰਧਿਤ ਨੇ, ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਸਰਕਾਰਾਂ ਤੋਂ ਭੀਖ ਮੰਗਣ ਦੀ ਆਦਤ ਪੈ ਗਈ। ਅਸੀਂ ਸਟੇਜ ਤੇ ਜਾਂਦੇ ਹਾਂ, ਇੱਕ ਮਾਲਾ ਪਹਿਨਾ ਕੇ ਤੇ ਨਾਲ ਕਾਗਜ਼ ਦਾ ਟੋਕਰਾ ਫੜਾ ਦਿੰਦੇ ਆ। ਦਰਸ਼ਕੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਕਿ ਲੋਕਾਂ ਨੂੰ ਭੀਖ ਮੰਗਣ ਦੀ ਆਦਤ ਪਾਈ ਕਿਹਨੇ ਹੈ? ਲੋਕ ਨਹੀਂ ਚਾਹੁੰਦੇ ਕਿ ਅਸੀਂ ਸਰਕਾਰਾਂ ਤੋਂ ਭੀਖ ਮੰਗੀਏ, ਫਰੀ ਦੀਆਂ ਆਦਤਾਂ ਪਾਈਏ। ਲੋਕ ਕੀ ਚਾਹੁੰਦੇ ਆ? ਲੋਕ ਚਾਹੁੰਦੇ ਆ ਕਿ ਸਾਡੀਆਂ ਸਰਕਾਰਾਂ ਬਣਨ, ਚੰਗੀਆਂ ਸਰਕਾਰਾਂ, ਚੰਗੇ ਲੀਡਰ ਜੋ ਸਾਡੇ ਦੇਸ਼ ਦੀ, ਸਾਡੀਆਂ ਰਾਜਾਂ ਦੀ ਅਗਵਾਈ ਕਰ ਸਕਣ, ਸਾਡੇ ਸਮਾਜ ਦੀ ਅਗਵਾਈ ਕਰਨ, ਸਾਡੇ ਸ਼ਹਿਰ ਦੀ, ਸਾਡੇ ਪਿੰਡ ਦੀ, ਸਾਡੇ ਗਲੀ ਮੁਹੱਲੇ ਦੀ ਅਗਵਾਈ ਕਰਨ। ਔਰ ਦੂਜਾ, ਲੋਕ ਇਹ ਚਾਹੁੰਦੇ ਨੇ ਕਿ ਜਦੋਂ ਕੋਈ ਸਰਕਾਰ ਬਣੇ ਤੇ ਉਹ ਸਰਕਾਰ ਆਮ ਲੋਕਾਂ ਨੂੰ ਰੁਜ਼ਗਾਰ ਦੇਵੇ, ਹਰ ਘਰ 'ਚ ਰੁਜ਼ਗਾਰ ਹੋਵੇ। ਬੇਸ਼ੱਕ ਅੱਜ ਸਾਡੇ ਸਮਾਜ 'ਚ ਅਜਿਹੇ ਘਰ ਵੀ ਨੇ, ਅਜਿਹੇ ਵਿਅਕਤੀ ਨੇ ਵੀ ਜਿਹੜੇ ਘਰ ਦੇ ਵਿੱਚ ਦੋ, ਤਿੰਨ, ਚਾਰ, ਪੰਜ ਨੌਕਰੀਆਂ ਵੀ ਨੇ, ਪਰ ਉਹ ਘਰ ਵੀ ਹੈ, ਉਹ ਪਰਿਵਾਰ ਵੀ ਹੈ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇੱਕ ਸਮੇਂ ਦੀ ਰੋਟੀ ਖਾਣ ਲਈ ਲਾਲੇ ਪੈ ਜਾਂਦੇ ਆ। ਅਜਿਹੇ ਪਰਿਵਾਰ ਵੀ ਹੈਗੇ ਆ ਸਾਡੇ ਸਮਾਜ 'ਚ। ਸੋ ਅਜਿਹੇ ਪਰਿਵਾਰਾਂ ਨੂੰ ਆਦਤ ਕਿਹਨੇ ਪਾਈ ਹੈ? ਇੱਕ ਦੂਜੇ ਤੋਂ ਵੱਧ ਚੜ੍ਹ ਕੇ ਆਦਤ ਪਾਈ ਹੈ, ਇਹ ਪਾਰਟੀਆਂ ਨੇ ਪਾਈ ਹੈ। ਜੇ ਆਪਾਂ ਤਾਜ਼ਾ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਨੇ ਇੱਕੀ ਸੌ ਰੁਪਇਆ ਦੇਣ ਦਾ ਵਾਅਦਾ ਕੀਤਾ ਤੇ ਭਾਰਤਾ ਜਨ ਭਾਰਤੀ ਜਨਤਾ ਪਾਰਟੀ ਨੇ ਪੱਚੀ ਸੌ ਰੁਪਏ ਵਾਅਦਾ ਕਰਤਾ ਮਹਿਲਾਵਾਂ ਨੂੰ ਦੇਣ ਲਈ। ਇੱਕ ਸਿਲੰਡਰ ਤਿਉਹਾਰ ਤੇ ਦੇਣ ਦਾ ਵਾਅਦਾ ਕਰ ਦਿੱਤਾ ਬੀਜੇਪੀ ਨੇ ਕੀਤਾ, ਤੇ ਲੋਕਾਂ ਨੂੰ ਫ੍ਰੀ ਸਿੱਖਿਆ ਤੇ ਫ੍ਰੀ ਸਿਹਤ ਦੇਣ ਦਾ ਵਾਅਦਾ ਕੀਤਾ। ਠੀਕ ਹੈ, ਸਿੱਖਿਆ ਤੇ ਸਿਹਤ ਇੱਕ ਮੁੱਖ ਹੈ, ਅਹਿਮ ਹੈ, ਦੇਣਾ ਚਾਹੀਦਾ, ਉਸ ਤੇ ਕੋਈ ਕਿੰਤੂ ਪਰੰਤੂ ਨਹੀਂ। ਪਰ ਜਦੋਂ ਗੱਲ ਰੁਜ਼ਗਾਰ ਦੀ ਆਉਂਦੀ ਹੈ ਦਰਸ਼ਕੋ, ਕੋਈ ਪਾਰਟੀ ਨਹੀਂ ਬੋਲਦੀ। ਬੇਸ਼ੱਕ ਕੋਈ ਵੀ ਪਾਰਟੀ ਹੈ, ਆਪੋ ਆਪਣੇ ਰਾਜਾਂ 'ਚ ਵਾਅਦੇ ਕਰਦੀ ਹੈ। ਕੋਈ ਪਾਰਟੀ ਕਹਿੰਦੀ ਹੈ ਅਸੀਂ ਲੱਖਾਂ ਰੁਜ਼ਗਾਰ ਦਿੱਤਾ ਹੈ, ਕੋਈ ਕਹਿੰਦੀ ਹੈ ਅਸੀਂ ਵੀਹ ਹਜ਼ਾਰ ਦਾ ਰੁਜ਼ਗਾਰ ਦਿੱਤਾ, ਕੋਈ ਕਹਿੰਦੀ ਲੱਖ ਦਾ ਦਿੱਤਾ, ਕੋਈ ਦੋ ਲੱਖ ਦਿੱਤਾ, ਕੋਈ ਕਹਿੰਦੀ ਪੰਜਾਹ ਹਜ਼ਾਰ ਦਿੱਤਾ। ਹਰ ਪਾਰਟੀਆਂ ਦੇ ਆਪੋ ਆਪਣੇ ਵਾਅਦੇ ਤੇ ਦਾਅਵੇ ਹੈ। ਪਰ ਜਦੋਂ ਜ਼ਮੀਨੀ ਹਕੀਕਤ ਦੀ ਗੱਲ ਆਉਂਦੀ ਹੈ ਤਾਂ ਜ਼ਮੀਨੀ ਹਕੀਕਤ ਤੇ ਫਿਰ ਆਮ ਪਰਿਵਾਰਾਂ ਦੇ ਵਿੱਚ ਉਹੀ ਇੱਕ ਸਮੇਂ ਦੀ ਰੋਟੀ ਤੋਂ ਵੀ ਮੁਹਤਾਜ ਹੋਣ ਦੀ ਗੱਲ ਸਾਰਿਆਂ ਦੇ ਸਾਹਮਣੇ ਆ। ਸੋ ਦਰਸ਼ਕੋ, ਇਹ ਆਦਤਾਂ ਫ੍ਰੀ ਬਿਜਲੀ, ਫ੍ਰੀ ਕਿਰਾਇਆ, ਫ੍ਰੀ ਟਿਕਟ, ਫ੍ਰੀ ਬੱਸ, ਖੇਤਾਂ ਨੂੰ ਫ੍ਰੀ ਬਿਜਲੀ, ਮਹਿਲਾਵਾਂ ਨੂੰ ਇੱਕੀ ਸੌ ਰੁਪਏ, ਪੱਚੀ ਸੌ ਰੁਪਏ, ਗਿਆਰਾਂ ਸੌ ਰੁਪਏ, ਇੱਕ ਹਜ਼ਾਰ ਰੁਪਏ, ਹੋਰ ਅਨੇਕਾਂ ਵਾਅਦੇ ਜਿਹੜੇ ਮੁਫਤ ਨਾਲ ਸੰਬੰਧਿਤ ਨੇ, ਉਹ ਇਹਨਾਂ ਪਾਰਟੀਆਂ ਨੇ ਪਾਏ ਨੇ। ਇਹਨਾਂ ਪਾਰਟੀਆਂ ਨੂੰ ਚਾਹੀਦਾ। ਸੋ ਦਰਸ਼ਕੋ, ਇਹ ਵਾਅਦੇ ਤੇ ਦਾਅਵੇ ਪਾਰਟੀਆਂ ਕਰਦੀਆਂ। ਜਦੋਂ ਵੀ ਚੋਣਾਂ ਆਉਂਦੀਆਂ, ਇੱਕ ਪਾਰਟੀ ਅੱਜ ਵਾਅਦਾ ਕਰਦੀ ਹੈ ਤੇ ਦੂਜੀ ਪਾਰਟੀ ਦੋ ਦਿਨ ਤੱਕ ਉਸ ਤੋਂ ਵੱਡਾ ਵਾਅਦਾ ਕਰ ਦਿੰਦੀ ਹੈ, ਤੀਜੀ ਪਾਰਟੀ ਅਗਲੇ ਦਿਨ ਉਸ ਤੋਂ ਵੀ ਵੱਡਾ ਦਾਅਵਾ ਕਰ ਦਿੰਦੀ ਹੈ। ਲੋਕਾਂ ਨਾਲ ਵਾਅਦੇ ਕਰਦੀਆਂ ਨੇ, ਮੁਫਤ ਦੇ ਵਾਅਦੇ ਕਰਦੀਆਂ। ਔਰ ਸ਼ਾਇਦ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਇਹ ਗੱਲ ਪਤਾ ਲੱਗ ਗਿਆ ਕਿ ਜਨਤਾ ਨੂੰ ਮੂਰਖ ਕਿਵੇਂ ਬਣਾਇਆ ਜਾ ਸਕਦਾ ਹੈ। ਸੋ ਜਨਤਾ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ, ਪਰ ਮੂਰਖ ਬਣਾ ਕੇ ਉਸ ਤੋਂ ਬਾਅਦ ਇਹ ਗੱਲ ਕਹਿ ਦੇਣੀ ਕਿ ਲੋਕਾਂ ਨੂੰ ਸਰਕਾਰਾਂ ਤੋਂ ਭੀਖ ਮੰਗਣ ਦੀ ਆਦਤ ਪੈ ਗਈ। ਇਹ ਗੱਲ ਕਿੰਨੀ ਕੁ ਸੱਚ ਹੈ? ਕੀ ਹੁਣ ਭਾਰਤੀ ਜਨਤਾ ਪਾਰਟੀ ਦੇ ਲੀਡਰ ਲੋਕਾਂ ਨੂੰ ਫ੍ਰੀ ਦੇ ਵਾਅਦੇ ਕਰਕੇ ਬਾਅਦ 'ਚ ਇਹ ਠੀਕਰਾ ਆਮ ਲੋਕਾਂ ਦੇ ਸਿਰ ਭੰਨਣਾ ਸ਼ੁਰੂ ਕਰਤਾ? ਕੀ ਇਹ ਠੀਕਰੇ ਆਮ ਲੋਕਾਂ ਦੇ ਸਿਰ ਤੇ ਭੰਨੇ ਜਾ ਰਹੇ ਆ? ਦਰਸ਼ਕੋ, ਇਹ ਗੱਲ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਵੋਟਾਂ ਆਉਂਦੀਆਂ, ਕੋਈ ਵੀ ਆਮ ਵਿਅਕਤੀ ਕਿਸੇ ਪਾਰਟੀ ਕੋਲ ਮੰਗਤਾ ਬਣ ਕੇ ਨਹੀਂ ਜਾਂਦਾ, ਭਿਖਾਰੀ ਬਣ ਕੇ ਨਹੀਂ ਜਾਂਦਾ, ਸਗੋਂ ਇਹ ਲੀਡਰ ਆਮ ਲੋਕਾਂ ਕੋਲ ਆਉਂਦੇ ਆ, ਉਹਨਾਂ ਨਾਲ ਵਾਅਦੇ ਕਰਦੇ ਆ, ਉਹਨਾਂ ਨਾਲ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਆ। ਜੇਕਰ ਇਹੀ ਲੀਡਰ ਆਮ ਲੋਕਾਂ ਨੂੰ ਇਹ ਗੱਲ ਕਹਿਣ ਕਿ ਕੋਈ ਮੁਫਤ ਚੀਜ਼ ਨਹੀਂ ਮਿਲੇਗੀ, ਜੋ ਮਿਲਿਆ ਉਹ ਵੀ ਬੰਦ ਹੋਏਗਾ, ਪਰ ਇਸ ਦੇ ਬਦਲੇ ਤੁਹਾਨੂੰ ਰੁਜ਼ਗਾਰ ਮਿਲੇਗਾ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ, ਤੁਹਾਡੀ ਆਉਣ ਵਾਲੀ ਪੀੜ੍ਹੀ ਨੂੰ ਰੁਜ਼ਗਾਰ ਮਿਲੇਗਾ, ਸੋ ਕਿੰਨਾ ਚੰਗਾ ਹੋਏਗਾ। ਸੋ ਫਿਰ ਖੁਦ ਲੋਕਾਂ ਨੂੰ ਲਾਲਚ ਦੇ ਕੇ, ਲੋਕਾਂ ਨੂੰ ਲਾਲਚ ਦੀਆਂ ਵੱਡੀਆਂ ਵੱਡੀਆਂ ਪੰਡਾਂ ਸਿਰ ਤੇ ਚੁਕਾ ਕੇ ਪਹਿਲਾਂ ਸੱਤਾ 'ਚ ਆਉਣਾ ਤੇ ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਦੇ ਲੀਡਰਾਂ ਵੱਲੋਂ ਇਹ ਗੱਲ ਕਹਿ ਦੇਣੀ ਕਿ ਇਹ ਤਾਂ ਭਿਖਾਰੀਆਂ ਦੀ ਆਦਤ ਪੈ ਗਈ, ਇੱਕ ਹਾਰ ਪਾ ਕੇ ਸਾਨੂੰ ਮੰਗ ਪੱਤਰ ਦੇ ਦੇਣਾ, ਕਿੱਡੀ ਵੱਡੀ ਗੱਲ ਹੈ। ਦਰਸ਼ਕੋ, ਹੁਣ ਗੱਲ ਮੰਗ ਪੱਤਰ ਦੀ ਆ ਗਈ। ਸੋ ਇਸ ਤੇ ਆਪਾਂ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਵੀ ਚਾਹਾਂਗੇ ਕਿ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਕੀ ਹੈ। ਸੋ ਪਹਿਲਾਂ ਉਹ ਆਮ ਆਦਮੀ ਪਾਰਟੀ ਦਾ ਆਪਾਂ ਰਿਐਕਸ਼ਨ ਵੀ ਲੈ ਲਈਏ ਕਿ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਸੀਨੀਅਰ ਆਗੂ ਨੇ ਨੀਲ ਗਰਗ, ਉਹ ਕੀ ਕਹਿੰਦੇ, ਆਪਾਂ ਉਹਨਾਂ ਦਾ ਰਿਐਕਸ਼ਨ ਵੀ ਲੈ ਲੈਂਦੇ ਹਾਂ।
ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਸਪੋਕਸਮੈਨ ਸੀਨੀਅਰ ਆਗੂ ਮੌਜੂਦ ਨੇ ਨੀਲ ਗਰਗ ਜੀ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਭਾਜੀ।
ਅੱਛਾ ਗਰਗ ਸਾਹਿਬ, ਸਭ ਤੋਂ ਪਹਿਲਾਂ ਰਿਐਕਸ਼ਨ ਦੱਸੋ ਕਿ ਅੱਜ ਇੱਕ ਵੀਡੀਓ ਬਹੁਤ ਕਲਿੱਪ ਵਾਇਰਲ ਹੋ ਰਹੀ ਹੈ, ਜਿਹੜੇ ਮੱਧ ਪ੍ਰਦੇਸ਼ ਦੇ ਮੰਤਰੀ ਨੇ ਪਹਿਰਾਲ ਪ੍ਰਹਿਲਾਦ ਪਟੇਲ ਜੀ, ਤੇ ਉਹ ਕਿਵੇਂ ਦੇਖਦੇ ਹੋ ਤੁਸੀਂ?
ਜੀ।
ਸੁਣੀ ਹੋਏਗੀ ਸ਼ਾਇਦ ਤੁਸੀਂ ਵੀ ਉਹ।
ਨਹੀਂ, ਮੈਨੂੰ ਥੋੜ੍ਹਾ ਜਿਹਾ ਕੰਟੈਂਟ ਦੱਸ ਦਿਓ ਤਾਂ ਸਰ, ਮੈਂ ਵੀਡੀਓ ਨਹੀਂ ਸੁਣੀ ਹੈ।
ਜੀ ਜੀ ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਮੁਫਤ ਦੀਆਂ ਆਦਤਾਂ ਨੇ, ਭਿਖਾਰੀਆਂ ਵਾਲੀਆਂ ਆਦਤਾਂ ਨੇ, ਆਪਾਂ ਨੂੰ ਨਹੀਂ ਪਾਉਣੀਆਂ ਚਾਹੀਦੀਆਂ, ਔਰ ਅਸੀਂ ਜਦੋਂ ਜਾਂਦੇ ਹਾਂ ਕਿਸੇ ਪ੍ਰੋਗਰਾਮ ਦੇ ਵਿੱਚ ਔਰ ਸਟੇਜ ਦੇ ਉੱਪਰ ਸਾਡੇ ਪਹਿਲਾਂ ਹਾਰ ਪਾ ਦਿੱਤਾ ਜਾਂਦਾ, ਉਸ ਤੋਂ ਬਾਅਦ ਸਾਡੇ ਹੱਥ ਦੇ ਵਿੱਚ ਜਿਹੜੇ ਕਾਗਜ਼ਾਂ ਦੀ ਟੋਕਰੀ ਫੜਾ ਦਿੱਤੀ ਜਾਂਦੀ ਹੈ। ਮਤਲਬ ਉਹਨਾਂ ਨੇ ਇੱਕ ਇੱਦਾਂ ਦਾ ਸ਼ਬਦ ਵਰਤਿਆ ਕਿ ਸਾਨੂੰ ਕਾਗਜ਼ਾਂ ਦੀ ਟੋਕਰੀ ਫੜਾ ਦਿੱਤੀ ਜਾਂਦੀ ਹੈ।
ਦੇਖੋ, ਇੱਕ ਮੰਤਰੀ ਵੱਲੋਂ ਇੱਦਾਂ ਦੀ ਸ਼ਬਦਾਵਲੀ ਵਰਤਣੀ ਜਿਹੜੀ ਹੈਗੀ ਹੈ, ਹੋਰ ਇਸ ਤੋਂ ਘਟੀਆ ਸੋਚ ਦਾ ਮੁਜ਼ਾਹਰਾ ਕੀ ਹੋ ਸਕਦਾ ਹੈਗਾ?
ਜੀ ਜੀ
ਬੇਸਿਕਲੀ ਬੀਜੇਪੀ ਦੇ ਹਰ ਇੱਕ ਜਿਹੜਾ ਲੀਡਰ ਹੈਗਾ, ਉਹ ਹਿੰਦੁਸਤਾਨ ਦੇ ਆਮ ਲੋਕਾਂ ਨੂੰ, ਹਿੰਦੁਸਤਾਨ ਦੇ ਮਜ਼ਦੂਰਾਂ ਨੂੰ, ਹਿੰਦੁਸਤਾਨ ਦੇ ਕਿਸਾਨਾਂ ਨੂੰ, ਠੀਕ ਹੈ ਨਾ, ਹਿੰਦੁਸਤਾਨ ਦੀਆਂ ਮਹਿਲਾਵਾਂ ਦੇ ਪ੍ਰਤੀ ਇੱਦਾਂ ਦੇ ਹੀ ਵਿਚਾਰ ਰੱਖਦੇ ਆ ਔਰ ਲਗਾਤਾਰ ਇਹੋ ਜਿਹੇ ਵਿਚਾਰਾਂ ਦਾ ਮੁਜ਼ਾਹਰਾ ਉਹ ਕਰਦੇ ਰਹਿੰਦੇ ਆ। ਮਤਲਬ ਇਹ ਕੋਈ ਪ੍ਰਹਲਾਦ ਪਟੇਲ ਜੋ ਤੁਸੀਂ ਨਾਮ ਲੈ ਰਹੇ ਹੋ, ਉੱਥੋਂ ਦੇ ਮੰਤਰੀ ਨੇ, ਇਹ ਕੋਈ ਉਹਨਾਂ ਨੇ ਪਹਿਲੀ ਵਾਰੀ ਨਹੀਂ ਆਖਿਆ। ਇਹਨਾਂ ਦੇ ਹੋਰ ਸਾਰੇ ਮੰਤਰੀ ਕੋਈ ਮਹਿਲਾਵਾਂ ਪ੍ਰਤੀ ਗਲਤ ਬੋਲਦਾ ਆ, ਕੋਈ ਨੌਜਵਾਨਾਂ ਪ੍ਰਤੀ ਗਲਤ ਬੋਲਦਾ ਆ ਤੇ ਕੋਈ ਕਿਸਾਨਾਂ ਪ੍ਰਤੀ ਗਲਤ ਬੋਲਦਾ ਹੈਗਾ। ਉਹ ਜਿਹਨੂੰ ਇਹ ਮੁਫਤ ਦੀਆਂ ਰਿਉੜੀਆਂ ਕਹਿ ਰਹੇ ਹੈਗੇ ਆ, ਠੀਕ ਹੈ ਨਾ, ਭੀਖ ਮੰਗਣਾ ਕਹਿ ਰਹੇ ਆ, ਯਾਰ ਮਤਲਬ ਸ਼ਰਮ ਕਰ ਲੈਣੀ ਚਾਹੀਦੀ ਹੈ। ਤੁਸੀਂ ਇਹਨਾਂ ਲੋਕਾਂ ਦੀਆਂ ਵੋਟਾਂ ਦੇ ਨਾਲ ਹੀ ਇਸ ਮੁਕਾਮ ਦੇ ਉੱਤੇ ਪਹੁੰਚੇ ਹੋ ਤੇ ਤੁਸੀਂ ਜਾ ਜਾ ਕੇ ਜਦੋਂ ਲੋਕਾਂ ਦੇ ਪੈਰੀ ਹੱਥ ਲਾਉਂਦੇ ਹੋ ਤੇ ਉਹਨਾਂ ਨੂੰ ਜੁਮਲੇਬਾਜ਼ੀ ਕਰਦੇ ਹੋ ਤੇ ਉਹਨਾਂ ਤੋਂ ਜਦੋਂ ਤੁਸੀਂ ਵੋਟਾਂ ਮੰਗਦੇ ਹੋ, ਫਿਰ ਇਹ ਕੀ ਆਖੀਏ ਕਿ ਤੁਸੀਂ ਵੋਟਾਂ ਦੀ ਉਸ ਟਾਈਮ ਤੇ ਭੀਖ ਮੰਗ ਰਹੇ ਹੈਗੇ ਹੋ? ਸੋ ਇਹੋ ਜਿਹੀ ਯਾਨੀ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹੋ ਜਿਹੇ ਸ਼ਬਦ ਜਿਹੜੇ ਆ ਉਹ ਵਾਪਸ ਲੈਣੇ ਚਾਹੀਦੇ ਹੈਗੇ ਆ ਔਰ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਮਤਲਬ ਲੋ ਇਹ ਬੀਜੇਪੀ ਦਾ ਇੱਕ ਬੜਾ ਮਤਲਬ ਸਿਸਟਮ ਜਿਹਾ ਇਹਨਾਂ ਨੇ ਬਣਾ ਰੱਖਿਆ ਹੈਗਾ, ਵੋਟਾਂ ਦੀ ਪੋਲਰਾਈਜੇਸ਼ਨ ਜਿਹੜੀ ਹੈਗੀ ਹੈ, ਨਫ਼ਰਤ ਫੈਲਾ ਕੇ, ਮਤਲਬ ਧਰਮ ਦਾ ਏਜੰਡਾ ਫੈਲਾ ਕੇ, ਠੀਕ ਹੈ ਨਾ, ਇਹ ਇਹਨਾਂ ਨੇ ਪੋਲਰਾਈਜੇਸ਼ਨ ਕੀਤੀ ਹੋਈ ਆ। ਔਰ ਦੂਸਰੇ ਬੰਨੇ ਯਾਨੀ ਕਿ ਲੋਕਾਂ ਨੂੰ ਇਸ ਤਰ੍ਹਾਂ ਦਾ ਕੀੜੇ ਮਕੌੜੇ ਕਹਿਣਾ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਚੰਗੇ ਸ਼ਬਦਾਂ ਦੀ ਯਾਨੀ ਕਿ ਸੋਚ ਹੈਗੀ ਹੈ।
ਗਰਗ ਸਾਹਿਬ, ਇਹ ਲੱਗਦਾ ਨਹੀਂ ਕਿ ਬੀਜੇਪੀ ਹੁਣ ਦੂਜੇ ਪਾਸੇ ਮੋੜ ਖਾ ਚੁੱਕੀ ਹੈ ਵੀ ਆਪਾਂ ਹੌਲੀ ਹੌਲੀ ਸਰਕਾਰਾਂ ਬਣਾਉਣ ਤੋਂ ਬਾਅਦ ਤੇ ਫਿਰ ਆਪਾਂ ਇਹ ਗੱਲ ਕਹੀ ਜਾਈਏ ਕਿ ਨਹੀਂ ਇਹ ਤਾਂ ਗਲਤ ਹੈ, ਕਿਸੇ ਨੂੰ ਮੁਫਤ ਵਾਲਾ ਮੰਗਣਾ ਗਲਤ ਹੈ ਜਾਂ ਆਪਾਂ ਕਿਸੇ ਨੂੰ ਮੁਫਤ ਦੇਣਾ ਗਲਤ ਹੈ? ਕੀ ਇਹ ਕੀ ਲੱਗਦਾ ਕਿ ਹੁਣ ਬੀਜੇਪੀ ਇਹ ਚਾਹੁੰਦੀ ਹੈ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ ਜਾਣ ਲੋਕਾਂ ਦੀਆਂ?
ਦੇਖੋ, ਇਹ ਇਹਨਾਂ ਦਾ ਦੋਗਲਾ ਚਿਹਰਾ ਹੈਗਾ, ਠੀਕ ਹੈ ਕਿ ਨਹੀਂ?
ਜੀ
ਮਤਲਬ ਬਲਕਿ ਮੈਂ ਕਹਾਂਗਾ ਮਤਲਬ ਇਹਨਾਂ ਦੇ ਤਿੰਨ ਕੇ ਚਾਰ ਕਈ ਤਰ੍ਹਾਂ ਦੇ ਚਿਹਰੇ ਹੈਗੇ ਆ। ਹੁਣ ਤੁਸੀਂ ਦੇਖੋ ਦਿੱਲੀ ਦੇ ਵਿੱਚ ਇਲੈਕਸ਼ਨ ਹੋਇਆ, ਠੀਕ ਹੈ ਕਿ ਨਹੀਂ, ਤੇ ਉਦੋਂ ਇਹਨਾਂ ਨੇ ਕਿਹਾ, ਇਹਨਾਂ ਨੂੰ ਲੱਗ ਲੱਗਿਆ ਕਿ ਨਹੀਂ ਯਾਰ ਕੇਜਰੀਵਾਲ ਸਾਹਿਬ ਦੀ ਜਿਹੜੀ ਸਰਕਾਰ ਹੈਗੀ ਹੈ, ਸਕੂਲਾਂ ਦੇ ਮਾਮਲੇ ਵਿੱਚ, ਨੌਕਰੀਆਂ ਦੇ ਮਾਮਲੇ 'ਚ, ਹਸਪਤਾਲਾਂ ਦੇ ਮਾਮਲੇ 'ਚ, ਬਿਜਲੀ ਦੇ ਮਾਮਲੇ 'ਚ, ਜਿਹੜੀਆਂ ਬਾਕੀ ਜਿਹੜੀਆਂ ਸਮਾਜਿਕ ਸੇਵਾਵਾਂ ਸੀ ਉਸ ਮਾਮਲੇ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ।
ਜੀ ਜੀ ਬਿਲਕੁਲ।
ਪਹਿਲਾਂ ਜਿਹਨੂੰ ਇਹ ਰਿਉੜੀਆਂ ਕਹਿੰਦੇ ਸੀ, ਐਂਡ 'ਚ ਆਉਂਦੇ ਆਉਂਦੇ ਇਹਨਾਂ ਨੇ ਮਤਲਬ ਪਬਲਿਕ ਦੇ ਵਿੱਚ ਮੰਨਿਆ ਕਿ ਜਿਹੜੀਆਂ ਇਹ ਸਕੀਮਾਂ ਨੇ, ਲੋਕ ਭਲਾਈ ਸਕੀਮਾਂ ਨੇ, ਇਹ ਅਸੀਂ ਬੰਦ ਨਹੀਂ ਕਰਦੇ, ਅਸੀਂ ਜਾਰੀ ਰੱਖਾਂਗੇ। ਫਿਰ ਇਹਨਾਂ ਨੇ ਖੁਦ ਯਾਨੀ ਕਿ ਲੋਕਾਂ ਨਾਲ ਪ੍ਰੋਮਿਸ ਕੀਤਾ ਦਿੱਲੀ ਦੀਆਂ ਮਹਿਲਾਵਾਂ ਨਾਲ ਕਿ ਅਸੀਂ ਪੱਚੀ ਸੌ ਰੁਪਈਆ ਜਿਹੜੀ ਹੈ ਹਰ ਇੱਕ ਮਹਿਲਾ ਨੂੰ ਅਸੀਂ ਦੇਵਾਂਗੇ। ਮਤਲਬ ਕੀ ਹੁੰਦਾ ਇਹਦਾ ਮਤਲਬ ਕੀ ਉਦੋਂ ਸਿਰਫ ਵੋਟਾਂ ਲੈਣ ਵਾਸਤੇ ਇਹ ਕਿਹਾ ਗਿਆ ਸੀ, ਠੀਕ ਹੈ ਕਿ ਨਹੀਂ?
ਮੇਰੇ ਮੇਰਾ ਵੀ ਇਹੀ ਸਵਾਲ ਸੀ ਕਿ ਇੱਕ ਪਾਸੇ ਆਪਾਂ ਲੋਕਾਂ ਨੂੰ ਮਤਲਬ ਕਿ ਪੱਚੀ ਸੌ ਰੁਪਈਆ ਫ੍ਰੀ ਸਿਲੰਡਰ ਜਾਂ ਹੋਰ ਇੱਦਾਂ ਦੀਆਂ, ਮਤਲਬ ਲੋਕਾਂ ਨੂੰ ਕਿਸੇ ਨੂੰ ਪੰਜ ਹਜ਼ਾਰ ਰੁਪਇਆ, ਅੱਠ ਹਜ਼ਾਰ ਰੁਪਈਆ ਫ੍ਰੀ ਰਾਸ਼ਨ, ਦਵਾਈਆਂ ਇੱਦਾਂ ਦਾ ਦਿੰਦੇ ਹਾਂ, ਔਰ ਦੂਜੇ ਪਾਸੇ ਸਾਡੀ ਪਾਰਟੀ ਦਾ ਹੀ ਉਹੀ ਪਾਰਟੀ ਦਾ ਮੰਤਰੀ ਇਹ ਗੱਲ ਕਹੇ ਕਿ ਇਹ ਤਾਂ ਗਲਤ ਹੈ।
ਸੋ ਮੈਂ ਤੁਹਾਨੂੰ ਭਾਜੀ ਪਹਿਲਾਂ ਹੀ ਆਖਿਆ, ਇਹਨਾਂ ਦੇ ਤਿੰਨ ਚਾਰ ਚਿਹਰੇ ਹੈਗੇ ਆ। ਇਹ ਚਿਹਰਾ ਸੀ ਜਿਹੜਾ ਵੋਟਾਂ ਲੈਣੀਆਂ ਸੀ, ਠੀਕ ਹੈ ਨਾ। ਇੱਕ ਚਿਹਰਾ ਹੈਗਾ ਜਿਹੜਾ ਕਾਰਪੋਰੇਟ ਦਾ ਪੱਖ ਪੂਰਦਾ ਹੈਗਾ, ਮਤਲਬ ਹਿੰਦੁਸਤਾਨ ਦੇ ਵਿੱਚ ਕੁਛ ਕੁ ਘਰਾਣਿਆਂ ਦਾ ਸੋਲਾਂ ਸਤਾਰਾਂ ਲੱਖ ਕਰੋੜ ਰੁਪਈਆ ਤੁਸੀਂ ਮਾਫ ਕਰ ਦਿੰਦੇ ਹੋ, ਠੀਕ ਹੈ ਨਾ। ਜਿਹੜੇ ਹਜ਼ਾਰਾਂ ਕਿਸਾਨ ਵਿਚਾਰੇ ਖੁਦਕੁਸ਼ੀਆਂ ਹਰ ਸਾਲ ਇਸ ਕਰਕੇ ਕਰ ਜਾਂਦੇ ਆ, ਉਹਨਾਂ ਦੇ ਜੁੰਮੇ ਕਰਜ਼ਾ ਹੈਗਾ, ਉਹਨਾਂ ਕਨੀ ਤੁਸੀਂ ਦੇਖਦੇ ਵੀ ਨਹੀਂ ਤੇ ਕਹਿ ਦਿੰਦੇ ਹੋ ਅਸੀਂ ਇਹਨਾਂ ਨੂੰ ਸ ਕਿਸਾਨ ਸਨਮਾਨ ਨਿਧੀ ਦੀ ਦੇ ਰਹੇ ਹਾਂ, ਠੀਕ ਹੈ ਕਿ ਨਹੀਂ? ਔਰ ਤੀਸਰੇ ਬੰਨੇ ਤੁਸੀਂ ਦੇਖੋ ਵੀ ਜਦੋਂ ਇਹ ਚਿਹਰਾ ਇੱਕ ਹੋਰ ਵੀ ਇੱਕ ਮੰਤਰੀ ਹੈ, ਜੇ ਮੰਤਰੀ ਲੋਕਾਂ ਦੇ ਵਿੱਚ ਜਾਂਦਾ ਕਿ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਲੈ ਕੇ ਉਹਨੂੰ ਨਹੀਂ ਮਿਲਣਾ, ਫਿਰ ਉਹਨੂੰ ਮੰਤਰੀ ਬਣਾਇਆ ਕਾਹਦੇ ਵਾਸਤੇ ਹੈਗਾ?
ਜੀ ਬਿਲਕੁਲ।
ਠੀਕ ਹੈ ਨਾ? ਫਿਰ ਉਹਨੂੰ ਤੁਸੀਂ ਕਹੋ ਕਿ ਤੁਸੀਂ ਸਾਨੂੰ ਟੋਕਰਾ ਕਾਗਜ਼ਾਂ ਦਾ ਫੜਾ ਦਿੰਦੇ ਹੋ। ਤੇ ਭਾਈ ਤੁਸੀਂ ਇਹ ਚੀਜ਼ਾਂ ਵੋਟਾਂ 'ਚ ਕਿਹਾ ਕਰੋ ਵੀ ਜਦੋਂ ਅਸੀਂ ਤੁਹਾਡੇ ਯਾਨੀ ਕਿ ਵੋਟਾਂ ਤੋਂ ਬਾਅਦ ਅਸੀਂ ਜਿੱਤ ਕੇ ਮੰਤਰੀ ਬਣ ਗਏ, ਸਰਕਾਰ ਬਣ ਗਈ, ਤੇ ਫਿਰ ਅਸੀਂ ਤੁਹਾਨੂੰ ਨਹੀਂ ਮਿਲਣਾ, ਫਿਰ ਤੁਹਾਡੇ ਕਾਗਜ਼ ਸਾਡੇ ਲਈ ਰੱਦੀ ਦੀ ਟੋਕਰੀ ਹੋਣਗੇ ਔਰ ਕਾਗਜ਼ਾਂ ਦਾ ਟੋਕਰਾ ਹੋਏਗਾ।
ਜੀ।
ਇਸ ਕਰਕੇ ਯਾਨੀ ਕਿ ਪਹਿਲਾਂ ਹੀ ਦੱਸ ਦਿਓ ਉਹਨਾਂ ਨੂੰ ਵੀ ਸਾਡੀ ਇਹ ਸੋਚ ਹੈ, ਫਿਰ ਲੋਕ ਵੀ ਫੈਸਲਾ ਕਰ ਲੈਣਗੇ ਤੁਹਾਨੂੰ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ।
ਠੀਕ ਹੈ ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਗਰਗ ਸਾਹਿਬ।
ਦਰਸ਼ਕੋ, ਤੁਸੀਂ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ, ਉਹਨਾਂ ਦਾ ਰਿਐਕਸ਼ਨ ਵੀ ਸੁਣਿਆ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਕਈ ਚਿਹਰੇ ਹੈ, ਉਹਨਾਂ ਦੀ ਆਦਤ ਹੈ ਕਿ ਇੱਕ ਵਾਰ ਲੋਕਾਂ ਨੂੰ ਵਾਅਦੇ ਕਰਕੇ ਸੱਤਾ 'ਚ ਆਉਣਾ ਤੇ ਫਿਰ ਲੋਕਾਂ ਨੂੰ ਭਿਖਾਰੀ ਕਹਿਣਾ, ਇਹ ਉਹਨਾਂ ਦੀ ਆਦਤ ਬਣ ਗਈ ਹੈ। ਦਰਸ਼ਕੋ, ਹੁਣ ਆਮ ਆਦਮੀ ਪਾਰਟੀ ਆਪਾਂ ਦੇਖਿਆ ਕਿ ਦਿੱਲੀ ਦੇ ਵਿੱਚ ਵੱਡੇ ਵਾਅਦੇ ਕਰਕੇ ਸੱਤਾ 'ਚ ਆ ਗਈ ਔਰ ਸੱਤਾ 'ਚ ਆ ਕੇ ਜਿਵੇਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ ਕਿ ਇੱਕ ਤਾਂ ਵੱਡੀ ਗੱਲ ਇਹ ਕਹੀ ਉਹਨਾਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਬਾਰਾਂ ਸਾਲ ਤੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਫ੍ਰੀ ਦੇ ਮੁਫਤ ਦੀਆਂ ਰਿਉੜੀਆਂ ਦਿੱਤੀਆਂ ਜਾ ਰਹੀਆਂ, ਉਹ ਜਾਰੀ ਰਹਿਣਗੀਆਂ ਤੇ ਇਹਦੇ ਨਾਲ ਐਡੋਨ ਮਹਿਲਾਵਾਂ ਨੂੰ ਇੱਕ ਸਿਲੰਡਰ ਫ੍ਰੀ, ਪੱਚੀ ਸੌ ਰੁਪਇਆ ਮਹੀਨਾ ਫ੍ਰੀ, ਬੇਰੁਜ਼ਗਾਰਾਂ ਨੂੰ ਫ੍ਰੀ। ਦਰਸ਼ਕੋ, ਜੇਕਰ ਫ੍ਰੀ ਦਾ ਸਾਰਾ ਕੁਝ ਮਿਲਾ ਕੇ ਉਹਦਾ ਬਜਟ ਲਾਇਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਜਾਂ ਦੋ ਨੌਕਰੀਆਂ ਦਿੱਤੀਆਂ ਜਾ ਸਕਦੀਆਂ ਨੇ ਇਸ ਬਜਟ ਦੇ ਨਾਲ, ਜਿੰਨਾ ਬਜਟ ਇਹਨਾਂ ਪਾਰਟੀਆਂ ਵੱਲੋਂ ਲੋਕਾਂ ਨੂੰ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ। ਲੋਕ ਚਾਹੁੰਦੇ ਨੇ ਕਿ ਸਾਨੂੰ ਨੌਕਰੀ ਦਿਓ, ਰੁਜ਼ਗਾਰ ਦਿਓ, ਪਰ ਅਸੀਂ ਮੁਫਤ ਦੀ ਚੀਜ਼ ਨਹੀਂ ਲੈਣੀ। ਮੁਫਤ ਦੀਆਂ ਚੀਜ਼ਾਂ ਬੇਸ਼ੱਕ ਸਾਰੀਆਂ ਬੰਦ ਕਰ ਦਿਓ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ। ਦਰਸ਼ਕੋ, ਇੱਕ ਗੱਲ ਤਾਂ ਕਲੀਅਰ ਹੈ ਕਿ ਜੋ ਅਮੀਰ ਹੈ ਉਹਨੂੰ ਮੁਫਤ ਵੰਡਣ ਤੇ ਨਾ ਵੰਡਣ, ਮੁਫਤ ਦੀਆਂ ਰਿਉੜੀਆਂ ਬੰਦ ਕਰਨ ਤੇ ਜਾਰੀ ਰੱਖਣ ਨਾਲ ਕੋਈ ਫਰਕ ਨਹੀਂ ਪੈਂਦਾ। ਇੱਕ ਮਾਧਿਅਮ ਵਰਗ ਹੈ ਜੋ ਆਪਣੀ ਰੋਜੀ ਰੋਟੀ ਵਧੀਆ ਕਮਾਉਂਦਾ ਹੈ, ਰੁਜ਼ਗਾਰ ਕਰਦਾ ਆਪਣਾ, ਛੋਟੀਆਂ-ਮੋਟੀਆਂ ਦੁਕਾਨਾਂ ਚਲਾਉਂਦਾ, ਸ਼ੋਰੂਮ ਚਲਾਉਂਦਾ, ਉਹ ਮੱਧ ਵਰਗੀ ਪਰਿਵਾਰ ਹੈ। ਉਸ ਪਰਿਵਾਰ ਨੂੰ ਵੀ ਸਰਕਾਰਾਂ ਨਾਲ ਬਹੁਤਾ ਫਰਕ ਨਹੀਂ ਪੈਂਦਾ ਕਿ ਕੋਈ ਫਰੀ ਦੀ ਚੀਜ਼ ਮਿਲ ਰਹੀ ਹੈ ਕਿ ਨਹੀਂ ਮਿਲਦੀ। ਪਰ ਗੱਲ ਆ ਜਾਂਦੀ ਹੈ ਗਰੀਬ ਦੀ। ਜੇਕਰ ਸਰਕਾਰਾਂ ਗਰੀਬ ਦੇ ਹਰ ਪਰਿਵਾਰ ਦੇ ਵਿੱਚ ਨੌਕਰੀ ਦਾ ਪ੍ਰਬੰਧ ਕਰਨ, ਰੁਜ਼ਗਾਰ ਦਾ ਪ੍ਰਬੰਧ ਕਰਨ, ਤਾਂ ਫਿਰ ਕੀ ਇਹ ਮੁਫਤ ਦੀਆਂ ਚੀਜ਼ਾਂ ਬੰਦ ਹੋ ਸਕਦੀਆਂ? ਬਿਲਕੁਲ ਹੋ ਸਕਦੀਆਂ। ਸਰਕਾਰਾਂ ਨੂੰ ਬਜਟ ਦੇ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਕੋਈ ਵੀ ਜਿਸ ਘਰ ਦੇ ਵਿੱਚ ਰੁਜ਼ਗਾਰ ਹੋਵੇਗਾ ਉਹ ਬਿਜਲੀ ਦਾ ਬਿੱਲ ਵੀ ਭਰ ਸਕਦਾ ਹੈ, ਮੁਫਤ ਆਟਾ ਬੰਦ ਕਰਾ ਕੇ ਆਪਣੇ ਮੁੱਲ ਦਾ ਆਟਾ ਵੀ ਖਾ ਸਕਦਾ ਹੈ, ਮੁੱਲ ਦਾ ਰਾਸ਼ਨ ਵੀ ਲੈ ਸਕਦਾ ਹੈ ਤੇ ਕਿਤੇ ਆਵਾਜਾਈ ਦੇ ਲਈ ਆਪਣੇ ਕੋਲੋਂ ਟਿਕਟ ਖਰੀਦ ਕੇ, ਟਿਕਟ ਦੇ ਕੇ, ਕਿਰਾਇਆ ਦੇ ਕੇ ਉਹ ਆ ਜਾ ਵੀ ਸਕਦਾ। ਸੋ ਜਿੰਨੀਆਂ ਵੀ ਮੁਫਤ ਦੀਆਂ ਚੀਜ਼ਾਂ ਉਸ ਤੋਂ ਅਵਾਇਡ ਕਰ ਸਕਦਾ, ਪਰਹੇਜ਼ ਕਰੇਗਾ ਉਹ, ਪਰ ਉਹ ਚਾਹੁੰਦਾ ਕਿ ਰੁਜ਼ਗਾਰ ਮਿਲੇ। ਇਸ ਤੋਂ ਬਾਅਦ ਹੁਣ ਗੱਲ ਕਰ ਲਓ ਕਿ ਉਸ ਕੈਬਨਿਟ ਮੰਤਰੀ ਪ੍ਰਹਿਲਾਦ ਪਟੇਲ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਸਟੇਜ ਤੇ ਜਾਂਦੇ ਹਾਂ ਕਿ ਸਾਨੂੰ ਕਾਗਜ਼ ਦੇ ਟੁਕੜੇ ਟੋਕਰੇ ਫੜਾ ਦਿੰਦੇ ਆ। ਉਹ ਕਾਗਜ਼ ਕੀ ਹੈ? ਦਰਸ਼ਕੋ, ਜਦੋਂ ਕੋਈ ਮੰਤਰੀ, ਕੋਈ ਲੀਡਰ ਤੁਹਾਡੇ ਮਹੱਲੇ, ਗਲੀ, ਤੁਹਾਡੇ ਸ਼ਹਿਰ ਚ ਆਉਂਦਾ, ਵੱਡੀ ਰੈਲੀ ਹੁੰਦੀ ਹੈ, ਕੋਈ ਮੀਟਿੰਗ ਹੁੰਦੀ ਹੈ, ਤਾਂ ਤੁਸੀਂ ਇੱਕ ਮੰਗ ਪੱਤਰ ਦਿੰਦੇ ਹੋ। ਉਸ ਮੰਗ ਪੱਤਰ 'ਚ ਕੀ ਹੈ? ਤੁਹਾਡੇ ਪਿੰਡਾਂ ਦਾ ਵਿਕਾਸ, ਤੁਹਾਡੇ ਗਲੀ ਮਹੱਲੇ ਦਾ ਵਿਕਾਸ, ਤੁਹਾਡੀਆਂ ਗਲੀਆਂ, ਨਾਲੀਆਂ, ਹੋਰ ਸਾਂਝੀਆਂ ਥਾਵਾਂ ਦਾ ਵਿਕਾਸ, ਉਹੀ ਮੰਗ ਪੱਤਰ ਹੈ। ਤੁਹਾਡੇ ਸਕੂਲਾਂ, ਹਸਪਤਾਲਾਂ, ਡਿਸਪੈਂਸਰੀਆਂ ਦਾ ਵਿਕਾਸ। ਕੀ ਹੁਣ ਆਮ ਲੋਕ ਆਪਣੇ ਵਿਕਾਸ ਦੇ ਲਈ ਮੰਗ ਪੱਤਰ ਦੇਣੇ ਬੰਦ ਕਰ ਦੇਣ? ਕੀ ਇਹਨਾਂ ਨੂੰ ਕਾਗਜ਼ ਦੀਆਂ ਟੋਕਰੀਆਂ ਕਿਹਾ ਜਾ ਰਿਹਾ? ਕੀ ਹੁਣ ਇਹ ਕਾਗਜ਼ ਦੇ ਟੁਕੜੇ ਰਹਿ ਗਏ? ਕੀ ਇਹ ਮੰਗ ਪੱਤਰ ਨਹੀਂ ਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ, ਸੰਸਦ 'ਚ ਭੇਜਿਆ, ਵਿਧਾਨ ਸਭਾ 'ਚ ਭੇਜਿਆ, ਰਾਜ ਸਭਾ 'ਚ ਭੇਜਿਆ, ਲੋਕ ਸਭਾ 'ਚ ਭੇਜਿਆ, ਐਮ ਐਲ ਏ ਬਣਾਇਆ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ, ਕੀ ਅਸੀਂ ਉਹਨਾਂ ਨੂੰ ਮੰਗ ਪੱਤਰ ਨਹੀਂ ਦੇ ਸਕਦੇ? ਕੀ ਇਹ ਆਮ ਲੋਕਾਂ ਦੀ ਭੀਖ ਹੈ? ਇਹ ਗਲਤ ਹੈ। ਸੋ ਇਸ ਤੇ ਚੌਂ ਤਰਫੋਂ ਇਸ ਬਿਆਨ ਦੇ ਉੱਪਰ ਜੋ ਜਨਤਕ ਤੌਰ ਤੇ ਦਿੱਤਾ ਗਿਆ, ਇਹਦੀ ਨਿਖੇਧੀ ਹੋ ਰਹੀ ਹੈ। ਇਹ ਗੱਲ ਸਹੀ ਹੈ ਕਿ ਲੋਕਾਂ ਨੂੰ ਭਿਖਾਰੀ ਨਹੀਂ ਬਣਨਾ ਚਾਹੀਦਾ, ਪਰ ਭਿਖਾਰੀ ਬਣਾਇਆ ਕਿਹਨੇ ਆ? ਸਰਕਾਰਾਂ ਨੇ। ਜੇਕਰ ਸਰਕਾਰਾਂ ਰੁਜ਼ਗਾਰ ਦਾ ਪ੍ਰਬੰਧ ਕਰਨ ਤਾਂ ਲੋਕ ਕੋਈ ਵੀ ਚੀਜ਼ ਫ੍ਰੀ ਦੀ ਨਹੀਂ ਲੈਣਗੀਆਂ ਤੇ ਸਰਕਾਰਾਂ ਨੂੰ ਇਹ ਚੀਜ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ। ਪਰ ਉਸ ਤੋਂ ਪਹਿਲਾਂ ਲੋਕਾਂ ਦਾ ਰੁਜ਼ਗਾਰ ਜ਼ਰੂਰੀ ਹੈ, ਲੋਕਾਂ ਦਾ ਘਰ ਚਲਾਉਣਾ ਜ਼ਰੂਰੀ ਹੈ। ਸੋ ਦਰਸ਼ਕੋ, ਅੱਜ ਦੇ ਇਸ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us.
Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.